ਅੰਮ੍ਰਿਤਸਰ ਜੋੜਾ ਫਾਟਕ ਨਜ਼ਦੀਕ ਸਪਾ ਸੈਂਟਰ ਦੇ ਉੱਪਰ ਕੋਈ ਰੇਟ ਸ਼ੱਕੀ ਹਾਲਾਤਾਂ ਦੇ ਵਿੱਚ ਲੜਕੇ ਲੜਕੀਆਂ ਪੁਲਿਸ ਨੇ ਕੀਤੇ ਬਰਾਬਰ ਅੰਮ੍ਰਿਤਸਰ ਜੋੜਾ ਫਾਟਕ ਦੇ ਨਜ਼ਦੀਕ ਸਪਾ ਸੈਂਟਰ ਦੇ ਉੱਪਰ ਗੈਰ ਕਾਨੂੰਨੀ ਕੰਮ ਕਰਨ ਦੀ ਖਬਰ ਮਿਲਣ ਤੇ ਪੁਲਿਸ ਵੱਲੋਂ ਰੇਡ ਕੀਤੀ ਗਈ ਜਿਸ ਤੇ ਕਿ ਪੁਲਿਸ ਨੇ ਸੈਂਟਰ ਦੇ ਅੰਦਰੋਂ ਕੁਝ ਲੜਕੇ ਲੜਕੀਆਂ ਬਰਾਮਦ ਕੀਤੀ ਤੇ ਇਸ ਸਬੰਧੀ ਜਾਣਕਾਰੀ ਦਿੰਦੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਜੋੜਾ ਫਾਟਕ ਨਜ਼ਦੀਕ ਸਪਾ ਸੈਂਟਰ ਦੇ ਉੱਪਰ ਗੈਰ ਕਾਨੂੰਨੀ ਕੰਮ ਚੱਲ ਰਿਹਾ ਹੈ ਜਿਸ ਤੇ ਪੁਲਿਸ ਨੇ ਰੇਡ ਕੀਤੀ ਤੇ 6 ਦੇ ਕਰੀਬ ਲੜਕੀਆਂ ਤੇ ਕੁਝ ਲੜਕੇ ਸਪਾ ਸੈਂਟਰ ਅੰਦਰੋਂ ਪੁਲਿਸ ਨੇ ਬਰਾਮਦ ਕੀਤੇ ਫਿਲਹਾਲ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਕਿ ਆਖਿਰ ਇਸ ਸਪਾ ਸੈਂਟਰ ਵਿੱਚ ਕੀ ਕਰਨਾਈ ਸੀ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸਪਾ ਸੈਂਟਰ ਦੀ ਆਰਡ ਦੇ ਵਿੱਚ ਗੈਰ ਕਾਨੂੰਨੀ ਕੰਮ ਚਲਾਇਆ ਜਾ ਰਿਹਾ ਹੈ ਜਿਸ ਕਰਕੇ ਪੁਲਿਸ ਨੇ ਰੇਡ ਕੀਤੀ ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕਰਨ ਤੋਂ ਬਾਅਦ ਕਾਨੂੰਨੀ ਕਾਰਵਾਈ ਸਪਾ ਸੈਂਟਰ ਦੇ ਮਾਲਕ ਅਤੇ ਅੰਦਰੋਂ ਬਰਾਮਦ ਹੋਏ ਲੜਕੇ ਲੜਕੀਆਂ ਤੇ ਕੀਤੀ ਜਾਵੇਗੀ चेक कर जी। तो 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 रहे इत चलता वा धंधा नजायजे बारे रेट किया ਉਹ ਰੀਡਿੰਗ ਲੱਗ ਰੇ ਜੋੜੇ ਨਹੀਂ ਆ ਲੜਕੀਆਂ ਨੇ ਕੁਝ ਮੁੱਡੇ ਆ ਉਹ ਥੱਲੇ ਬੈਠੇ ਇਹ ਲੜਕੀਆਂ ਉੱਪਰ ਹੀ ਉਹਨਾਂ ਬਾਰੇ ਵੈਰੀਫਾਈ ਕਰ ਰਹੇ ਆ ਟੀਵੀਆਰ ਚੈੱਕ ਕਰ ਰਹੇ ਆ ਸਲੂਨ ਐ ਸਪਾ ਚੱਲ ਰਹੇ ਤੇ ਉਹ ਉਹਦੀ ਆਰ ਵਿੱਚ ਕੁਝ ਹੋਰ ਤਾਂ ਹੋ ਰਿਹਾ ਸੀ ਕਿਸੇ ਕਰਕੇ ਤੇ ਲੇਟ ਕੀਤਾ ਪਰ ਅਜੇ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦੇ ਪਰ ਕਿੰਨੇ ਪੈਸੇ ਲੈਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ ਕਿਸ ਤਰ੍ਹਾਂ ਕੁਝ ਨੋਟੀਫਿਕੇਸ਼ਨਸ ਆਏ ਆ ਇਹਦੇ ਵਿੱਚ ਬ੍ਰਾਹਮਣ ਵੌਇਸ ਰਿਹਾ ਤੁਹਾਨੂੰ ਐਸੀ ਉਹਨਾਂ ਕੋ ਹੈਗੇ ਯਾਰ ਕਵਰ ਹੋਏ ਆ। ਕੋਈ ਸਾਰੇ ਵੈਰੀਫਾਈ ਕਰਾਂਗੇ। ਅੱਜ ਇਹ ਵੈਰੀਫਾਈ ਕਰ ਰਿਹਾ ਜੀ ਉਹ ਵੀ ਸਾਰਾ ਕੋਈ ਵੈਰੀਫਾਈ ਕਰਾਂਗੇ ਫਿਰ ਧਰ ਦਾਂਗੇ ਤੁਹਾਨੂੰ। ਸਰ ਕਿੰਨੇ ਕੁੜੀਆਂ ਮੁੰਡੇ ਅੰਦਰ ਜੀ? ਛੋੜੇ ਨਹੀਂ ਕੁੜੀਆਂ ਹੈਗੀਆਂ 6-7 ਕੁੜੀਆਂ ਨੇ 4-5 ਲੜਕੇ ਆ। ਉਨੇ ਸਮੇਂ ਤੋਂ ਸਿਰਫ ਲੂਮ ਚੱਲ ਰਿਹਾ ਜੀ ਇੱਥੇ। ਇਹ ਮੈਂ ਤਾਂ ਹੁਣ ਸਰ ਜੀ ਲੜਕੇ ਕੁੜੀਆਂ ਚੈੱਕ ਇਸ ਦਾ ਪੁਰਾਣਾ ਚੱਲ ਰਿਹਾ। ਹਾਂ ਜੀ। ਲੜਕੀਆਂ ਲੋਕਲ ਨੇ? ਨਹੀਂ ਨਹੀਂ ਵਿਦੇਸ਼ੀ ਕੋਈ ਨਹੀਂ। ਸਰ ਲੜਕੀਆਂ ਲੋਕਲ ਨੇ। ਲੋਕਲ ਲੋਕਲ ਲੋਕਲ। ਲੋਕਲ। ਨਕਦੀ ਕਿ ਨਹੀਂ ਬ੍ਰਾਮਦ ਉਹ ਚੈੱਕ ਕਰ ਰਹੇ ਸਾਰਾ ਕੁਝ ਕਰ ਰਹੇ ਚੈੱਕ ਉਹ ਤੁਹਾਨੂੰ ਦੱਸ ਦੇਣਗੇ ਬੇਸ਼ੀ ਕਰੰਸੀ ਬ੍ਰਾਮਦ ਹੋਈ ਹੈ ਉਹ ਨਹੀਂ ਨਹੀਂ ਕੁਝ ਨਹੀਂ ਹੋ ਰਿਹਾ ਸਰ ਜੀ ਕਾਰਵਾਈ ਕਰਨ ਜਾ ਰਹੇ ਜੀ ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ ਜੇ ਗਲਤੀ ਹੋਏ ਤਾਂ ਕਾਰਵਾਈ ਹੋਊਗੀ ਇਹਨਾਂ ਦੇ ਕੋਲ ਨਹੀਂ ਕਾਰਵਾਈ ਹੋਊਗੀ ਸਰ ਇਹ ਜੀ ਸੀਨੀਅਰ ਲੀਡਰ ਵੀ ਲੋਕੀ ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁਝ ਉਹ ਵੀ ਪਤਾ ਲੱਗ ਜਾਊਗਾ ਸਾਰਾ ਕੁਝ ਸਰ ਜੀ ਇੱਕ ਗੱਲ ਹੈ ਮੇਰੀ ਗੱਲ ਲੜਕੀਆਂ ਦੀ ਏਜ ਬ੍ਰੂ ਕਿ ਇਹ ਕਿੱਥੋਂ ਦੀਆਂ ਆਈਆਂ ਵਿਦੇਸ਼ੀਆਂ ਨੇ ਕਿ ਲੋਕ ਇੱਥੋਂ ਦੀਆਂ ਲੋਕਲ ਨੇ ਇਹ ਕਿਹਦੀਆਂ ਆ ਰਹੀਆਂ ਜੀ ਇੱਥੇ ਉਹ ਤਾਂ ਜੇ ਪੁੱਛ ਰਹੇ ਆ ਉਹਨਾਂ ਨੂੰ ਅੰਦਰ ਪੁੱਛ ਕੇ ਚੱਲ ਰਹੀ ਆ ਜਦੋਂ ਪੁੱਛ ਕੇ ਚਰਾਂਗੇ ਫੇਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ ਇਨਫੋਰਮੇਸ਼ਨ ਕੀ ਮਿਲਣੀ ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ਤਾ ਦਾ ਹੁੰਦਾ ਵਾ ਇੱਕ ਪਾਲ ਕਿ ਇਹ ਪੰਜਾਬੀ ਟੀਵੀ ਲਈ ਨਰਿੰਦਰ ਸਿੱੱਠੀ ਅੰਮ੍ਰਿਤਸਰ